ਤਾਂ ਹੈਗੀ ਤੀ ਇੱਕ ਕੁੜੀ ਪਹਿਲਾਂ ਜ਼ਿੰਦਗੀ 'ਚ, ਤੇ ਉਹਦੇ ਲਈ ਹੈ ਗਾਣਾ ਹੁਣ। ਹੋ ਅੱਜ ਤੱਕ ਨਾ ਖਿਆਲਾਂ ਵਿੱਚੋਂ ਨਿਕਲੀ, ਹਲੇ ਵੀ ਬੜਾ ਯਾਦ ਆਉਂਦੀ ਆ। ਨਾਮ ਚੜ੍ਹਦੇ ਨਾ ਮੂੰਹ ਤੇ ਉਹਨਾਂ ਸ਼ਹਿਰਾਂ ਦੇ, ਉਹ ਜਿੱਥੋਂ ਦੇ ਚੈੱਕ ਇਨ ਪਾਉਂਦੀ ਆ। ਹੋ ਬਾਜੀ ਧੱਕੇ ਨਾਲ ਸਾਡੇ ਸਿਰ ਪਾ ਗਈ।
ਤੀ ਮੈਂ ਜਵਾਨੀ ਜੀ ਦੇ ਪਿੰਡ ਦੇ ਮੋੜਾਂ ਤੇ, ਉਸ ਅੱਲ੍ਹੜ ਨੂੰ ਮੇਰੇ ਪਿੰਡ ਦਾ ਰਾਹ ਵੀ ਚੇਤੇ ਨਹੀਂ। ਲੰਘ ਗਈ ਮੇਰੀ ਜ਼ਿੰਦਗੀ।
ਕਾਹਦਾ ਵਿਹਲੜਾ ਤੇ ਚੁਗਲੀ ਤੇ ਨਿੰਦਿਆ, ਐਵੇਂ ਕਰਿਆ ਨਾ ਕਰ ਮਨ ਹੌਲਾ ਅੱਲ੍ਹੜੇ। ਹੋ ਵੈਲੀਆਂ ਦੇ ਲਾਣੇ ਚੋਂ ਸੁਣੀਦਾ ਗੱਭਰੂ, ਮਾੜਾ ਮੋਟਾ ਤਾਂ ਰਹੂਗਾ ਰੌਲਾ ਗੌਲਾ ਅੱਲ੍ਹੜੇ।
ਰੂਪ ਦੇ ਵੱਲੋਂ ਲਾਜਵਾਬੀ ਸੀ, ਬਸ ਥੋੜ੍ਹੀ ਜਿਹੀ ਚੰਦਰੀ ਬੇਹਿਸਾਬੀ ਸੀ। ਹਰ ਇੱਕ ਦੇ ਦਿਲ ਦਾ ਬੂਹਾ ਖੁੱਲ੍ਹਾ ਉਹਦੇ ਲਈ, ਖੌਰੇ ਚੰਦਰੀ ਕਿਸ ਕਿਸਮ ਦੀ ਚਾਬੀ ਸੀ। ਤੇ ਖੌਰੇ ਕਿੰਨੇ ਦਿਲ ਤੋੜੇ ਨੇ ਚੰਦਰੀ ਨੇ, ਸ਼ਾਇਦ ਉਹਨੂੰ ਰੱਬ ਵੱਲੋਂ ਆਜ਼ਾਦੀ ਸੀ। ਕਿ ਜਿਹਨੂੰ ਹੱਦੋਂ ਵੱਧ ਕੇ ਚਾਹਿਆ ਮੈਂ ਯਾਰੋ, ਅੱਲ੍ਹੜ ਨਹੀਂ ਉਹ ਮੇਰੀ ਬਰਬਾਦੀ ਸੀ।
ਵਾਹ ਜੀ ਵਾਹ! ਜਿੱਦਾਂ ਆਪਾਂ ਵੀਰ ਦਾ ਗਾਣਾ ਤੇ ਸੁਣਿਆ ਤੇ ਸ਼ਾਇਰੀ ਸੁਣੀ, ਲੱਗਦਾ ਦਿਲ ਹੀ ਟੁੱਟੇ ਲੱਗਦੇ ਨੇ ਵੀਰ, ਹਨਾ?
ਨਾ ਨਾ ਬਾਈ, ਦਿਲ ਦੁਲ ਤਾਂ ਤੋੜਨ ਵਾਲੀਆਂ ਬਣੀਆਂ ਨਹੀਂ ਹਲੇ।
ਅੱਛਾ, ਵਾਹ ਜੀ ਵਾਹ।
ਇਸ਼ਕ Mohabbat ਪਿਆਰ ਭੁਲੇਖੇ ਕੱਢੇ ਬੜੀਆਂ ਨੇ, ਹੱਥ ਫੜ ਫੜ ਕੇ ਮੇਰੇ ਵੀ ਤਾਂ ਛੱਡੇ ਬੜੀਆਂ ਨੇ। ਖੌਰੇ ਕਿਉਂ ਨਹੀਂ ਭੁੱਲਿਆ ਮੈਂ ਤੇ ਉਸ ਮਰ ਜਾਣੀ ਨੂੰ, ਉਂਝ ਦਿਲ ਵਿੱਚ ਵੜ ਕੇ ਆਪਣੇ ਦਿਲ ਚੋਂ ਕੱਢੇ ਬੜੀਆਂ ਨੇ। ਮੈਂ ਤਾਂ ਦਿਲ ਵਿੱਚ ਸਾਂਭੀਆਂ ਨੇ ਤਸਵੀਰਾਂ ਉਸ ਦੀਆਂ, ਉਹਨੂੰ ਮੇਰੇ ਨਾਲ ਬਿਤਾਈ ਸ਼ਾਮ ਵੀ ਚੇਤੇ ਨਹੀਂ। ਲੰਘ ਗਈ ਮੇਰੀ ਜ਼ਿੰਦਗੀ ਜਿਹਨੂੰ ਚੇਤੇ ਕਰਦੇ ਦੀ, ਉਸ ਅੱਲ੍ਹੜ ਨੂੰ ਸ਼ਾਇਦ ਮੇਰਾ ਨਾਮ ਵੀ ਚੇਤੇ ਨਹੀਂ। ਲੰਘ ਗਈ ਮੇਰੀ ਜ਼ਿੰਦਗੀ ਜਿਹਨੂੰ ਚੇਤੇ ਕਰਦੇ ਦੀ, ਉਸ ਅੱਲ੍ਹੜ ਨੂੰ ਸ਼ਾਇਦ ਮੇਰਾ ਨਾਮ ਵੀ ਚੇਤੇ ਨਹੀਂ। ਸੀ ਇਸ਼ਕ ਦਾ ਵਪਾਰ ਉਹਦਾ, ਹਰ ਸਾਲ ਨਵਾਂ ਸੀ ਚੁਣਦੀ ਓ। ਮੈਂ ਦੋ ਚੁਬਾਰੇ ਵਾਲਾ ਹਾਂ, ਸੀ ਖਾਬ ਮਹਿਲਾਂ ਦੇ ਬੁਣਦੀ ਓ। ਮੈਂ ਦੋ ਚੁਬਾਰੇ ਵਾਲਾ ਹਾਂ, ਸੀ ਖਾਬ ਮਹਿਲਾਂ ਦੇ ਬੁਣਦੀ ਓ। ਰੋਲਤੀ ਮੈਂ ਜਵਾਨੀ ਜੀ ਦੇ ਪਿੰਡ ਦੇ ਮੋੜਾਂ ਤੇ, ਰੋਲਤੀ ਮੈਂ ਜਵਾਨੀ ਜੀ ਦੇ ਪਿੰਡ ਦੇ ਮੋੜਾਂ ਤੇ, ਉਸ ਅੱਲ੍ਹੜ ਨੂੰ ਮੇਰੇ ਪਿੰਡ ਦਾ ਰਾਹ ਵੀ ਚੇਤੇ ਨਹੀਂ। ਲੰਘ ਗਈ ਮੇਰੀ ਜ਼ਿੰਦਗੀ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਮੈਂ ਗਾਣਾ ਗਾਉਂਗਾ। ਹੋ ਤਵੇ ਮੇਰੇ ਤੇ ਜੋ ਤੇਰੇ ਕੋਲ ਲਾਉਂਦੀਆਂ, ਹਿੱਕ ਤੇਰੇ ਮੇਰੇ ਵਿੱਚ ਪਾਉਣਾ ਚਾਹੁੰਦੀਆਂ। ਹੋ ਕਾਹਦਾ ਵਿਹਲੜਾ ਤੇ ਚੁਗਲੀ ਤੇ ਨਿੰਦਿਆ, ਐਵੇਂ ਕਰਿਆ ਨਾ ਕਰ ਮਨ ਹੌਲਾ ਅੱਲ੍ਹੜੇ। ਹੋ ਵੈਲੀਆਂ ਦੇ ਲਾਣੇ ਚੋਂ ਸੁਣੀਦਾ ਗੱਭਰੂ, ਮਾੜਾ ਮੋਟਾ ਤਾਂ ਰਹੂਗਾ ਰੌਲਾ ਗੌਲਾ ਅੱਲ੍ਹੜੇ। ਹੋ ਵੈਲੀਆਂ ਦੇ ਲਾਣੇ ਚੋਂ ਸੁਣੀਦਾ ਗੱਭਰੂ, ਮਾੜਾ ਮੋਟਾ ਤਾਂ ਰਹੂਗਾ ਰੌਲਾ ਗੌਲਾ ਅੱਲ੍ਹੜੇ।